ਅਨੰਤ ਅੰਬਾਨੀ ਦੀ ਪ੍ਰੀ-ਵੈਡਿੰਗ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਲੇਕਿਨ ਉੱਥੇ ਹੀ ਪੁਲਿਸ ਦੀ ਮੁਸਤੈਦੀ ਨੇ ਸਾਰੀ ਘਟਨਾ ਨੂੰ ਟਾਲ ਦਿੱਤਾ। ਇਸ ਸਮੇਂ ਦੀ ਵੱਡੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ, ਜਿੱਥੇ ਕਿ ਹੁਣ ਗੁਜਰਾਤ ਪੁਲਿਸ ਦੇ ਵੱਲੋਂ ਇੱਕ ਗੈਂਗ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਇੱਕ ਗੈਂਗ ਨੂੰ ਫੜਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਅਨੰਤ ਅੰਬਾਨੀ ਦੇ ਵਿਆਹ ਤੋਂ ਪਹਿਲਾਂ ਦੀ ਚੋਰੀ ਦੀ ਯੋਜਨਾ ਸੀ ਤੇ ਗੁਜਰਾਤ ਪੁਲਿਸ ਨੇ ਦਿੱਲੀ ਤੋਂ ਇੱਕ ਤਮਿਲਨਾਡੂ ਦਾ ਗੈਂਗ ਫੜਿਆ ਹੈ। ਰਾਜਕੋਟ ਸਿਟੀ ਕ੍ਰਾਈਮ ਬ੍ਰਾਂਚ ਨੇ ਦਿੱਲੀ ਤੋਂ ਤਮਿਲਨਾਡੂ ਦੇ ਤ੍ਰਿਚੀ ਗੈਂਗ ਦੇ ਪੰਜ ਮੈਂਬਰਾਂ ਨੂੰ 8,62,000 ਰੁਪਏ ਦੀ ਨਕਦੀ ਅਤੇ ਸਮਾਨ ਸਮੇਤ ਗ੍ਰਿਫਤਾਰ ਕੀਤਾ ਹੈ। ਇਹ ਗਿਰੋਹ ਰਿਲਾਇੰਸ 'ਚ ਆਯੋਜਿਤ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੀ ਪ੍ਰੀ ਵੈਡਿੰਗ ਇਵੈਂਟ 'ਚ ਸ਼ਾਮਲ ਹੋਣ ਲਈ ਜਾਮਨਗਰ ਪਹੁੰਚਿਆ ਸੀ। ਹਾਲਾਂਕਿ ਜਾਮਨਗਰ 'ਚ ਜਿੱਥੇ ਪ੍ਰੀ ਵੈਡਿੰਗ ਇਵੈਂਟ ਹੋ ਰਿਹਾ ਸੀ, ਉੱਥੇ ਪਹੁੰਚ ਕੇ ਗਿਰੋਹ ਨੂੰ ਪਤਾ ਲੱਗਾ ਕਿ ਸੁਰੱਖਿਆ ਸਖਤ ਹੈ ਅਤੇ ਅੰਦਰ ਜਾਣਾ ਸੰਭਵ ਨਹੀਂ ਹੈ, ਕਿਉਂਕਿ ਜਿਸ ਤਰੀਕੇ ਨਾਲ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਸੀਗੇ ਤਾਂ ਇਸ ਗੈਂਗ ਦਾ ਉਸ ਇਵੈਂਟ ਦੇ ਵਿੱਚ ਅੰਦਰ ਜਾਣਾ ਮੁਸ਼ਕਿਲ ਹੋ ਗਿਆ ਸੀ। ਰਾਜਕੋਟ ਸਿਟੀ ਪੁਲਿਸ ਕਮਿਸ਼ਨਰ ਰਾਜੂ ਭਾਰਗਵ ਨੇ ਦੱਸਿਆ ਹੈ ਕਿ ਤ੍ਰਿਚੀ ਗੈਂਗ ਦੇ ਸਾਰੇ ਮੈਂਬਰ ਤਮਿਲਨਾਡੂ ਰਾਜ ਦੇ ਤਿਰੁਚਿਰਾਪੱਲੀ ਜ਼ਿਲ੍ਹੇ ਦੇ ਮੂਲ ਨਿਵਾਸੀ ਨੇ। ਇਹ ਗੈਂਗ ਅੰਬਾਨੀ ਪਰਿਵਾਰ ਦੀ ਪ੍ਰੀ ਵੈਡਿੰਗ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜਾਮਨਗਰ ਆਇਆ ਸੀ, ਪਰ ਉਹ ਕਾਮਯਾਬ ਨਹੀਂ ਹੋ ਸਕੇ। ਇਸ ਤੋਂ ਬਾਅਦ ਇਸ ਗਰੋਹ ਦੇ ਮੈਂਬਰਾਂ ਨੇ ਗੁਜਰਾਤ ਦੇ ਵੱਖ-ਵੱਖ ਇਲਾਕਿਆਂ ਵਿੱਚ ਚੋਰੀਆਂ ਕੀਤੀਆਂ। ਸੋ ਇਸ ਸਮੇਂ ਦੀ ਵੱਡੀ ਖਬਰ ਹੈ, ਜਿੱਥੇ ਕਿ ਪੁਲਿਸ ਦੇ ਹੱਥ ਇੱਕ ਵੱਡੀ ਕਾਮਯਾਬੀ ਲੱਗੀ ਹੈ। ਗੁਜਰਾਤ ਪੁਲਿਸ ਨੇ ਤਮਿਲਨਾਡੂ ਦੇ ਇਸ ਗੈਂਗ ਨੂੰ ਫੜਿਆ ਤੇ ਅਨੰਤ ਅੰਬਾਨੀ ਦੇ ਵਿਆਹ ਤੋਂ ਪਹਿਲਾਂ ਇੱਕ ਵੱਡੀ ਚੋਰੀ ਦੀ ਯੋਜਨਾ ਸੀਗੀ, ਪਲੈਨਿੰਗ ਸੀਗੀ, ਲੇਕਿਨ ਉਸ ਪਲੈਨਿੰਗ ਨੂੰ ਨੇਸਤੋ ਨਾਬੂਦ ਕਰਦੇ ਹੋਏ ਗੁਜਰਾਤ ਪੁਲਿਸ ਦੇ ਹੱਥ ਇੱਕ ਵੱਡੀ ਕਾਮਯਾਬੀ ਲੱਗੀ ਹੈ। ਅਨੰਤ ਅੰਬਾਨੀ ਦੀ ਪ੍ਰੀ ਵੈਡਿੰਗ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਲੇਕਿਨ ਉੱਥੇ ਹੀ ਪੁਲਿਸ ਦੀ ਮੁਸਤੈਦੀ ਨੇ ਸਾਰੀ ਘਟਨਾ ਨੂੰ ਟਾਲ ਦਿੱਤਾ। ਇਸ ਸਮੇਂ ਦੀ ਵੱਡੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ, ਜਿੱਥੇ ਕਿ ਹੁਣ ਗੁਜਰਾਤ ਪੁਲਿਸ ਦੇ ਵੱਲੋਂ ਇੱਕ ਗੈਂਗ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਇੱਕ ਗੈਂਗ ਨੂੰ ਫੜਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਅਨੰਤ ਅੰਬਾਨੀ ਦੇ ਵਿਆਹ ਤੋਂ ਪਹਿਲਾਂ ਦੀ ਚੋਰੀ ਦੀ ਯੋਜਨਾ ਸੀ ਤੇ ਗੁਜਰਾਤ ਪੁਲਿਸ ਨੇ ਦਿੱਲੀ ਤੋਂ ਇੱਕ ਤਮਿਲਨਾਡੂ ਦਾ ਗੈਂਗ ਫੜਿਆ ਹੈ। ਰਾਜਕੋਟ ਸਿਟੀ ਕ੍ਰਾਈਮ ਬ੍ਰਾਂਚ ਨੇ ਦਿੱਲੀ ਤੋਂ ਤਮਿਲਨਾਡੂ ਦੇ ਤ੍ਰਿਚੀ ਗੈਂਗ ਦੇ ਪੰਜ ਮੈਂਬਰਾਂ ਨੂੰ 8,62,000 ਰੁਪਏ ਦੀ ਨਕਦੀ ਅਤੇ ਸਮਾਨ ਸਮੇਤ ਗ੍ਰਿਫਤਾਰ ਕੀਤਾ ਹੈ। ਇਹ ਗਿਰੋਹ ਰਿਲਾਇੰਸ 'ਚ ਆਯੋਜਿਤ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੀ ਪ੍ਰੀ ਵੈਡਿੰਗ ਇਵੈਂਟ 'ਚ ਸ਼ਾਮਲ ਹੋਣ ਲਈ ਜਾਮਨਗਰ ਪਹੁੰਚਿਆ ਸੀ। ਹਾਲਾਂਕਿ ਜਾਮਨਗਰ 'ਚ ਜਿੱਥੇ ਪ੍ਰੀ ਵੈਡਿੰਗ ਇਵੈਂਟ ਹੋ ਰਿਹਾ ਸੀ, ਉੱਥੇ ਪਹੁੰਚ ਕੇ ਗਿਰੋਹ ਨੂੰ ਪਤਾ ਲੱਗਾ ਕਿ ਸੁਰੱਖਿਆ ਸਖਤ ਹੈ ਅਤੇ ਅੰਦਰ ਜਾਣਾ ਸੰਭਵ ਨਹੀਂ ਹੈ, ਕਿਉਂਕਿ ਜਿਸ ਤਰੀਕੇ ਨਾਲ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਸੀਗੇ ਤਾਂ ਇਸ ਗੈਂਗ ਦਾ ਉਸ ਇਵੈਂਟ ਦੇ ਵਿੱਚ ਅੰਦਰ ਜਾਣਾ ਮੁਸ਼ਕਿਲ ਹੋ ਗਿਆ ਸੀ। ਰਾਜਕੋਟ ਸਿਟੀ ਪੁਲਿਸ ਕਮਿਸ਼ਨਰ ਰਾਜੂ ਭਾਰਗਵ ਨੇ ਦੱਸਿਆ ਹੈ ਕਿ ਤ੍ਰਿਚੀ ਗੈਂਗ ਦੇ ਸਾਰੇ ਮੈਂਬਰ ਤਮਿਲਨਾਡੂ ਰਾਜ ਦੇ ਤਿਰੁਚਿਰਾਪੱਲੀ ਜ਼ਿਲ੍ਹੇ ਦੇ ਮੂਲ ਨਿਵਾਸੀ ਨੇ। ਇਹ ਗੈਂਗ ਅੰਬਾਨੀ ਪਰਿਵਾਰ ਦੀ ਪ੍ਰੀ ਵੈਡਿੰਗ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜਾਮਨਗਰ ਆਇਆ ਸੀ, ਪਰ ਉਹ ਕਾਮਯਾਬ ਨਹੀਂ ਹੋ ਸਕੇ। ਇਸ ਤੋਂ ਬਾਅਦ ਇਸ ਗਰੋਹ ਦੇ ਮੈਂਬਰਾਂ ਨੇ ਗੁਜਰਾਤ ਦੇ ਵੱਖ-ਵੱਖ ਇਲਾਕਿਆਂ ਵਿੱਚ ਚੋਰੀਆਂ ਕੀਤੀਆਂ। ਸੋ ਇਸ ਸਮੇਂ ਦੀ ਵੱਡੀ ਖਬਰ ਹੈ, ਜਿੱਥੇ ਕਿ ਪੁਲਿਸ ਦੇ ਹੱਥ ਇੱਕ ਵੱਡੀ ਕਾਮਯਾਬੀ ਲੱਗੀ ਹੈ। ਗੁਜਰਾਤ ਪੁਲਿਸ ਨੇ ਤਮਿਲਨਾਡੂ ਦੇ ਇਸ ਗੈਂਗ ਨੂੰ ਫੜਿਆ ਤੇ ਅਨੰਤ ਅੰਬਾਨੀ ਦੇ ਵਿਆਹ ਤੋਂ ਪਹਿਲਾਂ ਇੱਕ ਵੱਡੀ ਚੋਰੀ ਦੀ ਯੋਜਨਾ ਸੀਗੀ, ਪਲੈਨਿੰਗ ਸੀਗੀ, ਲੇਕਿਨ ਉਸ ਪਲੈਨਿੰਗ ਨੂੰ ਨੇਸਤੋ ਨਾਬੂਦ ਕਰਦੇ ਹੋਏ ਗੁਜਰਾਤ ਪੁਲਿਸ ਦੇ ਹੱਥ ਇੱਕ ਵੱਡੀ ਕਾਮਯਾਬੀ ਲੱਗੀ ਹੈ।